ਅੱਜ ਬਟਾਲਾ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ ਇੰਟਰਨੈਸ਼ਨਲ ਗ੍ਰੰਥੀ ਰਾਗੀ ਸਭਾ ਦੇ ਚੇਅਰਮੈਨ ਬਲਕਾਰ ਸਿੰਘ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਰਮੇਸ਼ ਭਾਟੀਆ, ਸੀਨੀਅਰ ਪੱਤਰਕਾਰ ਅਤੇ ਐਂਟੀ ਕਰਪਸ਼ਨ ਸੁਸਾਇਟੀ ਰਜਿਸਟਰ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਰਮੇਸ਼ ਭਾਟੀਆ ਪਹੁੰਚੇ। ਚੇਅਰਮੈਨ ਬਲਕਾਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਸ ਮੀਟਿੰਗ ਵਿੱਚ ਗੁਰੂ ਨਾਨਕ ਦੇਵ ਜੀ ਦੇ ਵਿਆਹ, ਬਾਬੇ ਦੇ ਵਿਆਹ ਨੂੰ ਮਨਾਉਣ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਦੇ ਨਾਲ ਵਾਈਸ ਚੇਅਰਮੈਨ ਲਖਵਿੰਦਰ ਸਿੰਘ, ਸੀਨੀਅਰ ਮੀਤ ਪ੍ਰਧਾਨ ਗੁਰਪ੍ਰੀਤ ਸਿੰਘ, ਸੀਨੀਅਰ ਮੀਤ ਸੈਕਟਰੀ ਸਤਵਿੰਦਰ ਸਿੰਘ, ਮੀਤ ਸੈਕਟਰੀ ਰਵਿੰਦਰ ਸਿੰਘ, ਮੁੱਖ ਸਲਾਹਕਾਰ ਅਜੈਬ ਸਿੰਘ ਆਦਿ ਵੀ ਹਾਜ਼ਰ ਸਨ। ਬਟਾਲਾ ਤੋਂ ਪੱਤਰਕਾਰ ਰਮੇਸ਼ ਭਾਟੀਆ ਦੀ ਖਾਸ ਰਿਪੋਰਟ, IBN7 khabarnama, ਹਰ ਖਬਰ ਸੱਚ ਕੇ ਸਾਥ।
ਚੇਅਰਮੈਨ ਸਾਹਿਬ, ਅੱਜ ਜਿਹੜੀ ਆਪਾਂ ਮੀਟਿੰਗ ਕੀਤੀ ਹੈਗੀ ਹੈ, ਕਿਸ ਵਿਸ਼ੇ ਤੇ ਕੀਤੀ ਹੈਗੀ ਸੀ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਇੰਟਰਨੈਸ਼ਨਲ ਗ੍ਰੰਥੀ ਰਾਗੀ ਸਭਾ ਜੋ ਅੱਜ ਮੀਟਿੰਗ ਹੋਈ ਆ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਵਿਆਹ ਪੁਰਬ ਸੰਬੰਧ ਦੇ ਵਿੱਚ ਹੋਈ ਹੈ। ਇਹ ਮੀਟਿੰਗ ਦੇ ਵਿੱਚ ਸੀਗਾ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਵਾ ਕਿ ਸਾਰੇ ਹੀ ਗੁਰੂ ਨਾਨਕ ਲੇਵਾ ਸੰਗਤ ਬਾਬਾ ਜੀ ਦੇ ਵਿਆਹ ਪੁਰਬ ਤੇ ਪਹੁੰਚੇ ਔਰ ਮਰਜ਼ਾਦਾ ਦੇ ਵਿੱਚ ਪਹੁੰਚੇ ਔਰ ਜੋ ਵੀ ਸਿੰਘ ਲੰਗਰਾਂ ਦੀ ਸੇਵਾ ਕਰਦੇ ਆ, ਉਹਨੂੰ ਵੀ ਮੁੱਖ ਵਿੱਚ ਰੱਖਿਆ ਜਾਵੇ ਕਿ ਮਰਜ਼ਾਦਾ ਦੇ ਵਿੱਚ ਲੰਗਰ ਲਾਇਆ ਜਾਵੇ। ਸੋ ਜਿੰਨੇ ਵੀ ਹੁੱਲੜਬਾਜੀ, ਕੋਈ ਵੀ ਸ਼ਰਾਰਤੀ ਇਨਸਾਨ ਆਉਂਦੇ ਆ, ਉਹਨਾਂ ਉੱਤੇ ਨਕੇਲ ਪਾਈ ਜਾਵੇ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਆਪਣੀ ਜਥੇਬੰਦੀ ਵੱਲੋਂ, ਸੋ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਨਕੇਲ ਪਾਈ ਜਾਵੇ ਜੋ ਡੀਜੇ ਵਗੈਰਾ ਜਾਂ ਮਰਜ਼ਾਦਾ ਤੋਂ ਉਲਟ ਕੰਮ ਕਰਦੇ ਆ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸੋ ਬਾਬੇ ਨਾਨਕ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਗੁਰੂ ਨਾਨਕ ਲੇਵਲ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਆਪਣੀ ਸਭਾ ਵੱਲੋਂ, ਆਪਣੇ ਵੱਲੋਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਕੋਸ਼ਿਸ਼ ਕਰਾਂਗਾ ਕਿ ਵੀ ਜਿੱਥੇ ਵੀ ਕਿਤੇ ਇਹਨਾਂ ਨੂੰ ਜ਼ਰੂਰਤ ਪਏ ਤੇ ਮੈਂ ਆਪਣਾ ਸਮੇਂ ਕੱਢ ਕੇ ਇਹਨਾਂ ਕੋਲ ਜ਼ਰੂਰ ਪਹੁੰਚਾਂ। ਧੰਨਵਾਦ।
IBN7 khabarnama, हर खबर सच के साथ।